ਜੀ। ਵਾਹਿਗੁਰ ਜੀ ਕਾ ਖਾਲਸਾ, ਵਾਹਿਗੁਰ ਜੀ ਕੀ ਫਤਿਹ ਜੀ। ਹੁਣ ਸ਼ਾਮ ਦਾ ਟਾਈਮ ਹੋ ਰਿਹਾ ਜੀ, ਸ਼ਾਮ ਦੇ ਪੰਜ ਵੱਜਣ ਵਾਲੇ ਆ ਤੇ ਹੁਣ ਰਾਤ ਦੀ ਤਿਆਰੀ ਕਰੀ ਜਾਂਦੇ ਆ। ਦਰੀਆਂ ਵਿਛੀ ਜਾਂਦੀਆਂ, ਦਰੀਆਂ ਵਿਛਾਉਣ ਵਾਲਿਆਂ ਨੇ ਦਰੀਆਂ ਵਿਛਾ ਦੇਣੀਆਂ, ਚਾਦਰਾਂ ਵਿਛਾਉਣ ਵਾਲਿਆਂ ਨੇ ਚਾਦਰਾਂ ਲਿਆ ਕੇ ਵਿਛਾ ਦੇਣੀਆਂ, ਸਿਰਹਾਣੇ ਰੱਖਣ ਵਾਲਿਆਂ ਨੇ ਸਿਰਹਾਣੇ ਰੱਖ ਦੇਣੇ ਆ। ਤੇ ਹੁਣ ਸ਼ਾਮ ਨੂੰ ਸੌਣ ਤੱਕ ਇਹ ਹਰ ਰੋਜ਼ ਦੀ ਇੱਕ Routine ਆ ਜਿਹੜੀ ਇਹ ਪੂਰੀ ਕੀਤੀ ਜਾਂਦੀ ਆ। ਇਹ ਜਿਹੜੀ ਮੰਜਿਆਂ ਵਾਲੀ ਲਾਈਨ ਆ ਤੁਸੀਂ ਦੇਖਦੇ ਹੋ, ਇਹ ਉਹ ਬੰਦੇ ਪੈਂਦੇ ਆ ਇੱਥੇ ਜਿਹੜੇ ਵਿੱਚ ਬਾਥਰੂਮ ਕਰਦੇ ਨੇ। ਤੇ ਜਿਹੜੇ ਆ ਬੈੱਡ ਲੱਗੇ ਹੋਏ ਨੇ, ਇਹਨਾਂ ਤੇ ਬੈੱਡ ਸ਼ੀਟਾਂ ਵਿਛੀਆਂ ਹੋਈਆਂ ਤੁਸੀਂ ਦੇਖਦੇ ਹੋ, ਇਹ ਉਹ ਬੈੱਡ ਨੇ ਜਿਹੜੇ ਆਪਦੀ ਆਪ ਕੇਅਰ ਕਰ ਸਕਦੇ ਨੇ ਮੈਂਬਰ, ਜਿਹੜੇ ਠੀਕ ਨੇ, ਤੁਰੇ ਫਿਰਦੇ ਨੇ, ਜਿਹੜੇ ਉੱਤਰ ਕੇ ਥੱਲੇ ਚਲੇ ਜਾਂਦੇ ਨੇ, ਜਿਹੜੇ ਬਾਹਰ ਪਾਰਕ 'ਚ ਬੈਠ ਜਾਂਦੇ ਨੇ, ਇੱਧਰ ਕੁਰਸੀਆਂ ਤੇ ਬੈਠ ਜਾਂਦੇ ਨੇ। ਤੇ ਇਹ ਉਹ ਲਾਈਨ ਆ ਜਿਹੜੇ ਮੈਂਬਰ ਬਾਥਰੂਮ ਵਿੱਚੇ ਹੀ ਕਰ ਲੈਂਦੇ ਨੇ। ਉਹਨਾਂ ਨੂੰ ਫਿਰ ਗੱਦੇ ਨਹੀਂ ਲਾਏ, ਬੈੱਡ ਨਹੀਂ ਲਾਏ, ਮੰਜੇ ਲਾਏ ਆ, ਤਾਂ ਜੋ ਜੇ ਬਾਥਰੂਮ ਕਰੇ ਵੀ ਤਾਂ ਵਿੱਚ ਦੀ ਥੱਲੇ ਬਾਥਰੂਮ ਜ਼ਮੀਨ ਤੇ ਚਲੇ ਜਾਵੇ, ਥੱਲੇ ਪੋਚਾ ਲੱਗ ਜਾਵੇ। ਜਿਵੇਂ ਦਰੀ ਵਿਛੀ ਹੋਈ ਆ, ਦਰੀ ਗਿੱਲੀ ਹੋ ਜਾਵੇ ਤਾਂ ਦਰੀ ਬਦਲ ਦਿੱਤੀ ਜਾਵੇ, ਧੋ ਕੇ ਸੁਕਾ ਦਿੱਤੀ ਜਾਵੇ। ਤੇ ਜਿਹੜੇ ਤੇ ਮੈਂਬਰ ਤੁਸੀਂ ਦੇਖਦੇ ਹੋ ਬੈਠੇ ਹੁਣ ਇਸ ਟਾਈਮ ਵੀਲ ਚੇਅਰਾਂ ਤੇ, ਇਹ ਸਾਰੇ ਉਹ ਮੈਂਬਰ ਨੇ ਜਿਹੜੇ ਸਾਡੇ ਮੈਂਬਰ ਚੱਲ ਫਿਰ ਨਹੀਂ ਸਕਦੇ ਕਿ ਇਹ ਵੀਲ ਚੇਅਰਾਂ ਦੇ ਉੱਤੇ ਨੇ ਬਾਪੂ ਬਜ਼ੁਰਗ ਸਾਡੇ। ਵਾਹਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ। ਅਰਦਾਸ ਕਰਿਓ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਅੱਜ ਕਰੀਬ ਨੌ ਸੌ ਦੇ ਆਸ-ਪਾਸ ਅਸੀਂ ਮੈਂਬਰ ਰਹਿੰਦੇ ਆ ਤੇ ਸਾਡੇ ਸਾਰੇ ਦੇ ਸਾਰੇ ਪੇਸ਼ੈਂਟ ਹੀ ਨੇ ਜਿੰਨੇ ਵੀ ਹੈਗੇ ਨੇ ਮੈਂਬਰ। ਤੇ ਇਹਨਾਂ ਦੀ ਚੜ੍ਹਦੀ ਕਲਾ ਦੀ, ਤੰਦਰੁਸਤੀ ਦੀ ਤੁਸੀਂ ਸਾਰੇ ਅਰਦਾਸ ਕਰਿਓ। ਵਾਹਿਗੁਰੂ ਕਿਰਪਾ ਕਰਨ, ਸਾਡੇ ਘਰ ਦੇ ਵਿੱਚ ਅਸੀਂ ਇਸੇ ਤਰ੍ਹਾਂ ਹੀ ਰਲ ਮਿਲ ਕੇ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਜੀਵਨ ਬਤੀਤ ਕਰਦੇ ਰਹੀਏ। ਵਾਹਿਗੁਰ ਜੀ ਕਾ ਖਾਲਸਾ, ਵਾਹਿਗੁਰ ਜੀ। ਜੱਗੇ ਕਿਵੇਂ ਵੀਰੇ? ਹੋ ਠੀਕ ਆ ਵੀਰੇ ਜੱਗੇ? ਇੱਥੇ ਜੀ ਲੱਗ ਗਿਆ ਉੱਪਰ ਆ ਕੇ? ਹਾਂ, ਕੋਈ ਨਾ ਵੀਰੇ, ਸਭ ਠੀਕ ਹੋ ਜਾਣਾ। ਮੰਮੀ ਤੋਂ ਬਿਨਾ ਥੋੜਾ ਔਖਾ ਤਾਂ ਹੋਊਗਾ ਇੱਕ ਵਾਰੀ, ਪਰ ਕੋਈ ਨਾ, ਜੀ ਲੱਗ ਗਿਆ ਨਾ ਮੇਰੇ ਵੀਰੇ ਦਾ, ਹੈਨਾ?